ਸਵਾਗਤ ਹੈ ਤੁਹਾਡਾ Chop Chop Punjabi Rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਿੱਬੜਾਂ ਦੀ ਚਟਨੀ। ਉਹਦੇ ਲਈ ਮੈਂ ਇਹ ਪਾਈਆ ਦੇ ਕਰੀਬ ਚਿੱਬੜ ਲਿੱਤੇ ਆ, ਜੋ ਕਿ ਧੋ ਕੇ ਸਵਾਰ ਕੇ ਮੈਂ ਸਾਫ਼ ਕਰ ਲਏ ਆ। ਆਪਾਂ ਵਜਨ ਵਿੱਚ ਦੇਖੀਏ ਤਾਂ ਇਹ 250 ਗ੍ਰਾਮ ਨੇ। ਤੁਸੀਂ ਚਿੱਬੜ ਕੋਈ ਵੀ ਲੈ ਸਕਦੇ ਆ, ਪੱਕੇ ਕੱਚੇ, ਸਾਰਿਆਂ ਦੀ ਚਟਨੀ ਵਧੀਆ ਹੀ ਬਣ ਜਾਂਦੀ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਛਿੱਲ ਲੈਣਾ ਹੈ। ਤੁਸੀਂ ਇਹਦਾ ਡੰਡੀ ਵਾਲਾ ਹਿੱਸਾ ਤੇ ਇੱਥੇ ਮੂਹਰੇ ਤੋਂ ਇਹਨਾਂ ਨੂੰ ਇਦਾਂ ਕੱਟ ਲੈਣਾ ਹੈ ਤੇ ਇਹਦਾ ਛਿਲਕਾ ਵੀ ਤੁਸੀਂ ਉਤਾਰ ਦੇਣਾ ਹੈ, ਚਟਨੀ ਦੇ ਵਿੱਚ ਨਹੀਂ ਪਾਉਣਾ ਹੈਗਾ। ਇਹਨੂੰ ਚੰਗੀ ਤਰ੍ਹਾਂ ਹੀ ਸਾਰੇ ਨੂੰ ਛਿੱਲ ਲੈਣਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਚਿੱਬੜ ਆਪਾਂ ਚੰਗੀ ਤਰ੍ਹਾਂ ਹੀ ਸਾਰੇ ਪਾਸੇ ਤੋਂ ਛਿੱਲ ਲਿਆ, ਇਹਦਾ ਛਿਲਕਾ ਉਤਾਰ ਦਿੱਤਾ ਹੈ ਤੇ ਬਾਕੀ ਸਾਰੇ ਵੀ ਤੁਸੀਂ ਇਦਾਂ ਹੀ ਛਿਲਕਾ ਉਤਾਰ ਲੈਣਾ ਇਹਨਾਂ ਦਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਛਿੱਲ ਕੇ ਸਾਰੇ ਹੀ ਚਿੱਬੜ ਆਪਾਂ ਨੇ ਤਿਆਰ ਕਰ ਲਏ ਆ, ਸਾਰਿਆਂ ਦਾ ਛਿਲਕਾ ਉਤਾਰ ਦਿੱਤਾ ਹੈ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲੈਣਾ ਹੈ। ਤੁਸੀਂ ਕੱਟਣ ਤੋਂ ਪਹਿਲਾਂ ਸਾਰੇ ਹੀ ਚਿੱਬੜਾਂ ਨੂੰ ਚੈੱਕ ਕਰ ਲੈਣਾ, ਕੋਈ ਇਹਦੇ ਵਿੱਚ ਕੌੜਾ ਤਾਂ ਨਹੀਂ ਹੈਗਾ। ਮੈਂ ਇਹਨਾਂ ਨੂੰ ਚੈੱਕ ਕੀਤਾ ਤੇ ਮੇਰੇ 3 ਚਿੱਬੜ ਇਹਦੇ ਵਿੱਚ ਕੌੜੇ ਨਿਕਲੇ ਆ, ਜੋ ਕਿ ਮੈਂ ਅਲੱਗ ਰੱਖ ਦਿੱਤੇ ਆ। ਇਸ ਲਈ ਤੁਸੀਂ ਜਦੋਂ ਚਟਨੀ ਬਣਾਉਣੀ ਹੈ, ਇਹਨਾਂ ਨੂੰ ਪਹਿਲਾਂ ਖਾ ਕੇ ਦੇਖ ਲੈਣਾ ਹੈ, ਨਹੀਂ ਤਾਂ ਤੁਹਾਡੀ ਚਟਨੀ ਹੈ ਜਿਹੜੀ ਉਹ ਕੌੜੀ ਬਣ ਜਾਏਗੀ। ਹੁਣ ਆਪਾਂ ਇਹਨਾਂ ਨੂੰ ਬਰੀਕ ਕੱਟ ਲੈਣਾ ਹੈ ਤੇ ਬਾਕੀ ਸਾਰੇ ਵੀ ਇਦਾਂ ਹੀ ਕੱਟ ਲਗਾ ਕੇ ਕੱਟ ਲੈਣੇ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਰੇ ਹੀ ਚਿੱਬੜ ਆਪਾਂ ਨੇ ਕੱਟ ਵੀ ਲਏ ਆ ਤੇ ਇਹਨਾਂ ਨੂੰ ਛੋਟੇ ਛੋਟੇ ਪੀਸਿਸ ਵਿੱਚ ਤੁਸੀਂ ਕੱਟ ਲੈਣਾ ਹੈ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ ਹੈ। ਹਾਂਜੀ, ਮੈਂ ਇੱਕ ਮਿਕਸੀ ਦਾ ਜੱਗ ਲੈ ਲਿਆ ਹੈ ਤੇ ਇਹਦੇ ਵਿੱਚ ਆਪਾਂ ਆਪਣੇ ਕੱਟੇ ਹੋਏ ਹੁਣ ਚਿੱਬੜ ਪਾ ਦੇਣੇ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਰੇ ਹੀ ਚਿੱਬੜ ਆਪਾਂ ਨੇ ਮਿਕਸੀ ਜੱਗ ਵਿੱਚ ਪਾ ਲਏ ਆ ਤੇ ਹੁਣ ਤੁਹਾਨੂੰ ਇਹ ਪੀਸ ਕੇ ਦਿਖਾਉਂਦੇ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਿਕਸੀ ਜੱਗ ਵਿੱਚ ਪਾ ਕੇ ਆਪਾਂ ਸਾਰੇ ਹੀ ਚਿੱਬੜਾਂ ਨੂੰ ਪੀਸ ਲਿਆ ਏ, ਸਮੂਥ ਪੇਸਟ ਬਣ ਗਿਆ ਇਹਨਾਂ ਦਾ। ਤੁਸੀਂ ਚਾਹੋ ਤਾਂ ਮਿਕਸੀ ਦੀ ਜਗ੍ਹਾ ਇਹਨਾਂ ਨੂੰ ਕੁੰਡੀ ਵਿੱਚ ਵੀ ਕੁੱਟ ਸਕਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਅਲੱਗ ਬਰਤਨ ਵਿੱਚ ਕੱਢ ਲੈਣਾ ਏ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਿਕਸਚਰ ਆਪਾਂ ਨੇ ਇੱਕ ਡੋਂਗੇ ਵਿੱਚ ਕੱਢ ਲਿੱਤਾ ਹੈ ਤੇ ਆਪਾਂ ਇਹਨੂੰ ਹੁਣ ਸਾਈਡ ਤੇ ਰੱਖ ਦੇਣਾ ਹੈ। ਤੇ ਉਸੇ ਮਿਕਸੀ ਜੱਗ ਵਿੱਚ ਤੁਸੀਂ ਮਸਾਲੇ ਪੀਸ ਲੈਣੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਮੈਂ ਇੱਥੇ 2 ਕੱਟੇ ਹੋਏ ਪਿਆਜ਼ ਲਿੱਤੇ ਆ। ਹਾਂਜੀ, 15 ਤੋਂ 20 ਮੈਂ ਇੱਥੇ ਲਸਣ ਦੀਆਂ ਕਲੀਆਂ ਲਿੱਤੀਆਂ। ਤੁਸੀਂ ਪਿਆਜ਼, ਲਸਣ ਤੇ ਮਿਰਚ ਜਿਹੜੀ ਲੈਣੀ ਆ ਆਪਣੇ ਚਿੱਬੜਾਂ ਦੇ ਹਿਸਾਬ ਨਾਲ ਵੀ ਲੈ ਸਕਦੇ ਆ। ਹਾਂਜੀ, ਇਹ ਮੈਂ 5-7 ਸੁੱਕੀਆਂ ਲਾਲ ਮਿਰਚਾਂ ਲਿੱਤੀਆਂ ਨੇ, ਜੋ ਕਿ ਮੈਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤੀਆਂ ਸੀ। ਤੁਹਾਡੇ ਕੋਲ ਸੁੱਕੀ ਲਾਲ ਮਿਰਚ ਨਹੀਂ ਹੈਗੀ ਤਾਂ ਤੁਸੀਂ ਹਰੀ ਮਿਰਚ ਵੀ ਲੈ ਸਕਦੇ ਆ। ਤੇ ਇਹਨਾਂ ਨੂੰ ਆਪਾਂ ਪਾਣੀ ਇਹਦੇ ਵਿੱਚ ਹੀ ਪਾ ਦੇਣਾ ਪਾਣੀ ਚੋਂ ਕੱਢ ਕੇ। ਤੁਸੀਂ ਇਹਨਾਂ ਦਾ ਪਾਣੀ ਇਹਦੇ ਵਿੱਚ ਨਹੀਂ ਪਾਉਣਾ ਹੈਗਾ। ਤੇ ਆਪਾਂ 1 ਚਮਚ ਇਹਦੇ ਵਿੱਚ ਨਮਕ ਦਾ ਪਾ ਦੇਣਾ ਹੈ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਗ੍ਰਾਈਂਡ ਕਰਕੇ ਦਿਖਾਉਂਦੇ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਸਾਲੇ ਵੀ ਪੀਸ ਕੇ ਆਪਾਂ ਨੇ ਤਿਆਰ ਕਰ ਲਏ ਆ ਤੇ ਇਹਨੂੰ ਵੀ ਆਪਾਂ ਨੇ ਇੱਕ ਬਰਤਨ ਵਿੱਚ ਕੱਢ ਲੈਣਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਸਾਲਾ ਤੇ ਚਿੱਬੜ ਆਪਾਂ ਦੋਨੋਂ ਹੀ ਪੀਸ ਕੇ ਤਿਆਰ ਕਰ ਲਏ ਆ ਤੇ ਹੁਣ ਇਹਦਾ ਤੜਕਾ ਲਗਾਉਣਾ ਸ਼ੁਰੂ ਕਰਦੇ ਹਾਂ।
ਹਾਂਜੀ, ਗੈਸ ਔਨ ਕਰਕੇ ਮੈਂ ਕੜਾਹੀ ਵਿੱਚ 2 ਚਮਚ ਦੇਸੀ ਘੀ ਦੇ ਪਾ ਕੇ ਰੱਖ ਦਿੱਤੇ ਆ। ਇਹ ਚਟਨੀ ਤੁਸੀਂ ਬਣਾਉਣੀ ਹੈ ਤਾਂ ਦੇਸੀ ਘੀ 'ਚ ਹੀ ਵਧੀਆ ਲੱਗਦੀ ਆ। ਅਗਰ ਤੁਹਾਡੇ ਕੋਲ ਦੇਸੀ ਘੀ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਰ੍ਹੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਆ। ਘੀ ਆਪਣਾ ਗਰਮ ਹੈ, ਆਪਾਂ ਇਹਦੇ ਵਿੱਚ 1 ਚਮਚ ਰਾਈ ਦਾ ਪਾ ਦੇਣਾ ਹੈ ਤੇ 1 ਚਮਚ ਹੀ ਆਪਾਂ ਇਹਦੇ ਵਿੱਚ ਜੀਰਾ ਪਾ ਦੇਣਾ ਤੇ ਇਹਨਾਂ ਨੂੰ 2 ਮਿੰਟ ਤੱਕ ਆਪਾਂ ਰੋਸਟ ਕਰਾਂਗੇ। ਹਾਂਜੀ, ਜੀਰਾ ਤੇ ਆਪਣੀ ਰਾਈ ਜਿਹੜੀ ਆ ਉਹ ਗੋਲਡਨ ਬਰਾਊਨ ਹੋ ਗਈ ਆ, ਭੁੰਨ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਆਪਣਾ ਇਹ ਮਸਾਲਾ ਪਾ ਦੇਣਾ ਹੈ। ਹਾਂਜੀ, ਪਿਆਜ਼ ਤੇ ਜੋ ਕਿ ਲਾਲ ਮਿਰਚ ਦਾ ਆਪਾਂ ਮਸਾਲਾ ਬਣਾਇਆ ਸੀਗਾ ਉਹ ਘੀ ਵਿੱਚ ਪਾ ਦਿੱਤਾ ਹੈ ਤੇ ਇਹਨੂੰ ਤੁਸੀਂ ਉਦੋਂ ਤੱਕ ਭੁੰਨ ਲੈਣਾ ਜਦੋਂ ਤੱਕ ਇਹਦਾ ਕੱਚਾਪਨ ਨਹੀਂ ਨਿਕਲ ਜਾਂਦਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਪਿਆਜ਼ ਤੇ ਮਿਰਚ ਨੂੰ ਆਪਾਂ ਨੇ ਮਸਾਲੇ ਨੂੰ ਭੁੰਨ ਲਿਆ, ਇਹਨਾਂ ਦਾ ਕੱਚਾਪਨ ਨਿਕਲ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾ ਦੇਣੀ ਆ, ਚਮਚ ਦਾ ਚੌਥਾ ਹਿੱਸਾ। ਆਪਾਂ ਅੱਧਾ ਚਮਚ ਇਹਦੇ ਵਿੱਚ ਹਲਦੀ ਪਾ ਦੇਣੀ ਆ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਕਿਉਂਕਿ ਨਮਕ ਆਪਾਂ ਜਦੋਂ ਇਹ ਪਿਆਜ਼ ਤੇ ਮਿਰਚ ਗ੍ਰਾਈਂਡ ਕਰੀ ਸੀ ਉਦੋਂ ਵੀ ਪਾ ਦਿੱਤਾ ਸੀ। ਬਾਕੀ ਮਸਾਲੇ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਘੱਟ ਜਾਂ ਵੱਧ ਵੀ ਪਾ ਸਕਦੇ ਆ। ਤੇ ਆਪਾਂ ਇਹਨਾਂ ਨੂੰ 2 ਮਿੰਟ ਤੱਕ ਭੁੰਨਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਸਾਲੇ ਵੀ ਆਪਣੇ ਭੁੰਨ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਗ੍ਰਾਈਂਡ ਕਰੇ ਹੋਏ ਆਪਣੇ ਚਿੱਬੜ ਪਾ ਦੇਣੇ ਆ। ਹਾਂਜੀ, ਮਸਾਲੇ ਵਿੱਚ ਆਪਾਂ ਨੇ ਚਿੱਬੜ ਗ੍ਰਾਈਂਡ ਕਰੇ ਹੋਏ ਪਾ ਦਿੱਤੇ ਆ ਤੇ ਇਹਨਾਂ ਨੂੰ ਵੀ ਆਪਾਂ ਨੇ ਹੁਣ ਇਹਨਾਂ ਦਾ ਕੱਚਾਪਨ ਜਦੋਂ ਤੱਕ ਨਿਕਲ ਨਹੀਂ ਜਾਂਦਾ ਉਦੋਂ ਤੱਕ ਪਕਾ ਲੈਣਾ ਹੈ। ਤੇ ਤੁਸੀਂ ਚਟਨੀ ਨੂੰ ਹਿਲਾਉਂਦੇ ਰਹਿਣਾ ਹੈ ਤਾਂ ਜੋ ਇਹ ਥੱਲੇ ਨਾ ਲੱਗ ਜਾਵੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਚਿੱਬੜਾਂ ਦੀ ਚਟਨੀ ਬਣ ਕੇ ਆਪਣੀ ਤਿਆਰ ਹੋ ਗਈ ਹੈ। ਇਹਦਾ ਘੀ ਅਲੱਗ ਹੋਣਾ ਵੀ ਸ਼ੁਰੂ ਹੋ ਗਿਆ ਸਾਈਡਾਂ ਤੋਂ, ਦੇਖ ਸਕਦੇ ਹੋ। ਤੇ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਬਣਨ ਨੂੰ, 10-15 ਮਿੰਟ ਵਿੱਚ ਹੀ ਇਹ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਹਾਂਜੀ, ਆਪਾਂ ਇਹਨੂੰ ਹੁਣ ਢੱਕ ਕੇ ਰੱਖ ਦੇਣਾ ਹੈ ਤੇ ਗੈਸ ਨੂੰ ਕਰ ਦੇਣਾ ਬੰਦ ਤੇ ਤੁਹਾਨੂੰ ਸਰਵ ਕਰਕੇ ਦਿਖਾਉਂਦੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਚਿੱਬੜਾਂ ਦੀ ਚਟਨੀ ਬਣ ਕੇ ਆਪਣੀ ਤਿਆਰ ਹੋ ਗਈ ਹੈ ਤੇ ਆਪਾਂ ਇੱਕ ਬਰਤਨ ਵਿੱਚ ਵੀ ਸਰਵ ਕਰ ਲਈ ਹੈ। ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਹਾਂ ਕਿੰਨੀ ਵਧੀਆ ਇਹ ਬਣੀ ਹੈ। ਤੁਸੀਂ ਵੀ ਇਹ ਚਟਨੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ, ਇਹ ਸਿਹਤ ਲਈ ਵੀ ਬਹੁਤ ਗੁਣਕਾਰੀ ਹੁੰਦੇ ਆ ਚਿੱਬੜ। ਹਾਂਜੀ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਨਾਲ ਨੋਟੀਫਿਕੇਸ਼ਨ ਬੈਲ ਨੂੰ ਔਨ ਕਰਨਾ ਨਾ ਭੁੱਲਣਾ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।